ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੋਣਾਂ ਦੇ ਮੱਦੇਨਜ਼ਰ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਥਾਣਾ ਬਡਾਲੀ ਆਲਾ ਸਿੰਘ ਅਤੇ ਚੌਂਕੀ ਚੁੰਨੀ ਕਲਾਂ ਦੀ ਪੁਲਿਸ ਪਾਰਟੀ ਨੂੰ ਉਦੋਂ ਸਫਲਤਾ ਹਾਸਲ ਹੋਈ ਜਦੋਂ ਸ਼ੱਕੀ ਵਾਹਨਾਂ ਦੀ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਵਿੱਚ ਦੋ ਵੱਖ-ਵੱਖ ਮਾਮਲਿਆਂ 'ਚ ਪੁਲਿਸ ਨੇ ਇੱਕ ਵਿਅਕਤੀ ਤੋਂ ਛੇ ਸੌ ਨਸ਼ੀਲੀਆਂ ਗੋਲੀਆਂ ਅਤੇ ਦੂਜੇ ਮਾਮਲੇ ਵਿੱਚ ਦੋ ਵਿਅਕਤੀਆਂ ਕੋਲੋਂ ਅਠਾਰਾਂ ਗ੍ਰਾਮ ਹੈਰੋਇਨ ਤੇ ਪੰਦਰਾਂ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਦੀ ਮਿਲਣੀ ਨੂੰ ਸੰਬੋਧਨ ਕਰਦਿਆਂ ਉਪ ਕਪਤਾਨ bassipathana ਮੋਹਿਤ ਸਿੰਗਲਾ ਨੇ ਕਿਹਾ।
ਵੀ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਨਸ਼ਿਆਂ ਦੇ ਅਗੇਂਸਟ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਦੇ ਰਿਗਾਰਡਿੰਗ ਨੂੰ ਇਸ ਨੂੰ ਮੱਦੇ ਮੱਦੇਨਜ਼ਰ ਰੱਖਦੇ ਹੋਏ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਜਾ ਰਹੀ ਹੈ। ਇਸੇ ਨਾਕਾਬੰਦੀ ਦੇ ਦੌਰਾਨ ਤੀਹ ਤਰੀਕ ਨੂੰ ਬਡਾਲੀਵਾਲਾ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਕੀਤੇ ਨੇ। ਇੱਕ ਮੁਕੱਦਮਾ ਉਨੱਤੀ ਬਟਾ ਚੌਵੀ ਅਸੀਂ ਦਰਜ ਕੀਤਾ ਜੀ। ਇਹ ਅ, ਸ਼ਾਮ ਦੇ ਟਾਈਮ ਦੇ ਉੱਤੇ ਥਾਣੇਦਾਰ ਸੁਖਵਿੰਦਰ ਸਿੰਘ ਅ, ਗਸ਼ਤ ਕਰ ਰਹੇ ਸੀ ਤੇ ਇਹਨਾਂ ਦੇ ਵੱਲੋਂ ਇੱਕ ਸਵਿਫਟ ਗੱਡੀ ਨੂੰ ਰੋਕਿਆ ਗਿਆ ਹੈ ਹੰਸਾਲੀ ਰੋਡ ਨੇੜੇ ਗ੍ਰੀਨ ਫੂਡ ਸਟੇਟ ਕਲੋਨੀ ਦੇ ਕੋਲ। ਉਸ ਗੱਡੀ ਸਵਿਫਟ ਦੇ ਵਿੱਚ ਆਕਾਸ਼ਦੀਪ ਸਿੰਘ ਪੁੱਤਰ ਰਣਵੀਰ ਸਿੰਘ, ਇਹ ਖੰਨਾ ਤੋਂ ਹੈਗਾ ਜੀ, ਹਾਲ ਵਾਸੀ ਖਰੜ ਹੈ, ਅਮਨ ਅਮਨ ਸਿਟੀ ਖਰੜ ਦੇ ਵਿੱਚ ਰਹਿ ਰਿਹਾ ਇਹ। ਇਹ ਸੀ। ਇਹਦੇ ਕੋਲੋਂ ਸਾਨੂੰ ਛੇ ਸੌ ਗੋਲੀਆਂ ਲੋਮੋ ਅਹ ਲੋਮੋਟਿਲ ਦੀਆਂ ਬਰਾਮਦ ਹੋਈਆਂ ਨੇ। ਇਹਦੇ ਤੇ ਅਸੀਂ ਮੁਕੱਦਮਾ ਦਿੱਤਾ ਉੱਨੀ ਬਟਾ ਚੌਵੀ, ਉਨੱਤੀ ਬਟਾ ਉਨੱਤੀ ਬਟਾ ਚੌਵੀ। ਦੋ ਦਿਨ ਦਾ ਸਾਨੂੰ ਇਹਦਾ ਰਿਮਾਂਡ ਮਿਲਿਆ ਹੈ। ਇਹ ਜਿਹੜੀ ਗੱਡੀ ਚਲਾ ਰਿਹਾ ਸੀ, ਇਹ ਵੀ ਇਸੇ ਦੇ ਨਾਮ ਤੇ ਹੈ।
ਸਰ, ਇਹ ਗੋਲੀਆਂ ਖਾਂਦਾ ਸੀਗਾ ਜਾਂ ਵੇਚਦਾ ਸੀ?
ਇਹ ਵੇਚਦਾ ਜੀ।
ਠੀਕ। ਕੋਈ ਹੋਰ ਮਾਮਲਾ ਨਹੀਂ ਸਰ ਇਸ ਤੇ ਮਤਲਬ?
ਇਹ ਹਜੇ ਅਸੀਂ ਜਾਂਚ ਕਰ ਰਹੇ ਹਾਂ ਕਿ ਇਹਦਾ ਹਜੇ ਸਾਨੂੰ ਕਲੀਅਰ ਨਹੀਂ। ਇਸ ਤੋਂ ਇਲਾਵਾ ਜੀ ਅਸੀਂ ਇੱਕ ਮੁਕੱਦਮਾ ਅਹ, ਤੀਹ ਤਰੀਕ ਨੂੰ ਹੀ ਦਿੱਤਾ ਹੈਗਾ, ਤੀਹ ਨੰਬਰ ਬਡਾਲੀ ਵਾਲਾ ਸਿੰਘ ਦੇ ਵਿੱਚ। ਇਹ ਚੌਂਕੀ ਇੰਚਾਰਜ ਚੁੰਨੀ ਕਲਾਂ ਅਕਾਲ ਅਕੈਡਮੀ ਕੋਲ ਨਾਕਾ ਲਗਾਇਆ ਹੋਇਆ ਸੀ ਇਹਨਾਂ ਨੇ। ਉੱਥੇ ਇਹਨਾਂ ਨੇ ਇੱਕ ਸਵਿਫਟ ਗੱਡੀ ਨੂੰ ਰੋਕਿਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਸੀ ਸਵਾਰ ਸੀ, ਯਾਦਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਜੋ ਗੱਡੀ ਚਲਾ ਰਿਹਾ ਸੀ, ਬਲਵਿੰਦਰ ਸਿੰਘ ਪੁੱਤਰ ਹਰਜਿੰਦਰ ਸਿੰਘ। ਇਹ ਦੋਨੋਂ ਪਿੰਡ ਭਮਾਰਸੀ ਬੁਲੰਦ ਥਾਣਾ ਸਰਹੰਦ ਦੇ ਵਿੱਚ ਰਹਿਣ ਵਾਲੇ ਨੇ। ਇਹਨਾਂ ਕੋਲੋਂ ਸਾਨੂੰ ਅਠਾਰਾਂ ਗ੍ਰਾਮ ਹੈਰੋਇਨ ਅਤੇ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ ਬਰਾਮਦ ਹੋਈ ਹੈ। ਜਿਹੜੀ ਇਹ ਗੱਡੀ ਚਲਾ ਰਹੇ ਸੀ, ਇਹ ਯਾਦਵਿੰਦਰ ਦੀ ਮਾਤਾ ਦੇ ਨਾਮ ਤੇ ਹੈ ਤੇ ਇਹਨਾਂ ਦਾ ਸਾਨੂੰ ਦੋ ਦਿਨਾਂ ਦਾ ਰਿਮਾਂਡ।
ਇਹ ਅਹ, ਕੋਈ ਨਵੇਂ ਮੁਲਜ਼ਮ ਹੈ ਕਿ ਪੁਰਾਣੇ ਹੈ, ਕੋਈ ਹੋਰ ਮਾਮਲੇ 'ਚ ਨੇ?
ਇਹਨਾਂ ਦੀ ਅਸੀਂ ਜਾਂਚ ਕਰ ਰਹੇ ਹਾਂ।
ਤਾਂ ਚੋਣ ਜਾਬਤਾ ਲੱਗਿਆ ਹੋਇਆ, ਫਿਰ ਵੀ ਜਿਹੜੀ ਹੈ ਅਹ, ਤਸਕਰਾਂ ਦੀ ਜਿਹੜੀ ਹੈ ਖੇਪ ਵੱਡੀ ਜਿਹੜੀ ਹੈ ਅਹ, ਫੜੀ ਜਾਂਦੀ ਹੈ, ਤੇ ਕੀ ਕਹਿਣਾ ਚਾਹੋਗੇ?
ਜੀ। ਇਹਦੇ ਵਾਸਤੇ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਜੀ, ਅਸੀਂ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰ ਰਹੇ ਹਾਂ, ਚੈਕਿੰਗ ਕਰ ਰਹੇ ਹਾਂ, ਕਾਸੋ ਆਪਰੇਸ਼ਨ ਕਰ ਰਹੇ ਹਾਂ ਤੇ ਜਿਹੜੇ ਕੋਈ ਅਹ, ਲੋਕ ਨਸ਼ਾ ਸਪਲਾਈ ਕਰਦੇ ਨੇ, ਇਹਨਾਂ ਨੂੰ ਇਹੀ ਹਦਾਇਤ ਹੈ ਕਿ ਇਹ ਕੰਮ ਬੰਦ ਕਰ ਦੇਣ ਤੇ ਪੁਲਿਸ ਦੀ ਸਖਤੀ ਜ਼ੋਰਾਂ ਤੇ ਹੈ ਤੇ ਕਿਸੇ ਵੀ ਨੂੰ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਊਗਾ।
ਤਾਂ ਜਿਹੜੇ ਹੈਰੋਇਨ ਲੈ ਕੇ ਗਏ, ਉਹ ਆਦੀ ਵੀ ਨੇ ਜਾਂ ਸਪਲਾਈ ਲਈ ਕੰਮ ਕਰਦੇ ਸੀਗੇ ਜਾਂ ਮਤਲਬ ਕੋਈ ਸਪੈਸ਼ਲ ਕਿਸਮ ਦੇ ਨਾਲ?
ਇਹ ਇਹਦੀ ਹਜੇ ਅਸੀਂ ਜਾਂਚ ਕਰ ਰਹੇ ਹਾਂ ਜੀ, ਸਾਨੂੰ ਰਿਮਾਂਡ ਮਿਲਿਆ ਹੈਗਾ ਤੇ ਜੋ ਵੀ ਅੱਗੇ ਗੱਲ ਸਾਹਮਣੇ ਆਊਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਤਾਂ, ਅਹ, ਜਿਵੇਂ ਜਿਹੜੀਆਂ ਪਹਿਲਾਂ ਨਸ਼- ਅਹ, ਦੀਆਂ ਸ਼ਰਾਬ ਦੀਆਂ ਪੇਟੀਆਂ ਚੰਡੀਗੜ੍ਹ ਮਾਰਕਾ ਜਿਹੜੇ ਫੜੇ ਗਏ ਸੀ ਤੇ ਕੱਲ੍ਹ ਵੀ ਜਿਹੜੇ ਇਕੱਤੀ ਮਾਰਚ ਕਰਕੇ ਠੇਕੇ ਟੁੱਟੇ ਨੇ, ਤੇ ਕਿੰਨੀ ਕੁ ਲਿਮਿਟ ਇਸ ਦੇ ਵਿੱਚ ਜਿਹੜੇ ਆ ਆਮ ਜਨਤਾ ਜਿਹੜੀ ਆ ਉਹ ਰੱਖ ਸਕਦੀ ਹੈ ਜਾਂ ਲੈ ਕੇ ਕੈਰੀ ਕਰ ਸਕਦੀ ਹੈ?
ਜੀ। ਇਹਦੀ ਜੋ ਸਟੈਂਡਰਡ ਇਹਦੇ ਵਿੱਚ ਜੋ ਕਿਸੇ ਨੂੰ ਆਪਦੇ ਪੀਣ ਦਾ ਹੈਗਾ ਹੈਗਾ ਜਾਂ ਕਿਸੇ ਕੋਲ ਜੇ ਕੋਈ ਲਾਇਸੈਂਸ ਹੈਗਾ ਹੈ ਤਾਂ ਜਿੰਨੀ ਅਮਾਉਂਟ ਰੱਖਣ ਦਾ ਲਾਇਸੈਂਸ ਹੈਗਾ, ਅਦਰਵਾਈਜ਼ ਆਪਦੇ ਡਰਿੰਕ ਵਾਸਤੇ ਉਹ ਵੀ ਜਿੱਥੇ ਜਿੱਥੇ ਫੋਰ ਸੇਲ ਹੈ ਉੱਥੋਂ ਰੱਖਣ ਦਾ ਉਹ ਚੀਜ਼ ਕੈਰੀ ਕਰ ਸਕਦੇ ਆ, ਅਦਰਵਾਈਜ਼ ਇਲੀਗਲ ਹੈ।
ਤਾਂ ਜਿੰਨੇ ਵੀ ਮਾਮਲੇ ਫੜੇ ਗਏ ਨੇ, ਕਿਸੇ ਦਾ ਆਪਸੀ ਤਾਲਮੇਲ ਨਹੀਂ?
ਹਜੇ ਜੀ ਇਹਨਾਂ ਦੀ ਫੋਰਵਰਡ ਬੈਕਵਰਡ ਅਸੀਂ ਲਿੰਕੇਜ ਕਰ ਰਹੇ ਹਾਂ। ਕੋਈ ਸਾਨੂੰ ਇਹਨਾਂ ਦਾ ਕਿਸੇ ਹੋਰ ਮੈਟਰ ਦੇ ਵਿੱਚ ਕੋਈ ਸਾਨੂੰ ਲੱਗਦਾ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਜੋ ਵੀ ਕੋਈ ਅਪਡੇਟ ਹੁੰਦੀ।